ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube Numberdar vlog channel ਦੇ ਉੱਪਰ। ਚਲੋ ਜੀ, ਆਪਾਂ ਹੁਣ ਚੱਲਦੇ ਹਾਂ ਦੁਕਾਨ ਤੇ, ਨਿਬੇੜ ਲਏ ਆਪਾਂ ਨੇ ਕੰਮ, ਵੱਜ ਗਏ 10:30। ਹੁਣ ਆਪਣੀ ਦੁਕਾਨ ਨੇੜੇ ਆ, ਬਸ ਅਸੀਂ ਜਾਵਾਂਗੇ ਤੁਰ ਕੇ, ਥੋੜਾ ਜਿਹਾ ਰਸਤਾ 1 ਸਕਿੰਟ ਦਾ। ਤੇ ਅੱਜ ਨਿਕਲਿਆ ਹੀ ਧੁੱਪ ਤਾਂ। ਕੱਪੜੇ ਆਪਾਂ ਧੋ ਤੇ ਸੁੱਕਣੇ ਪਾ ਤੇ, ਕਿਉਂਕਿ ਅੱਜ ਸੂਰਜ ਨਿਕਲਿਆ, ਅੱਜ ਧੁੱਪ ਨਿਕਲਿਆ ਹੀ। 2-3 ਦਿਨ ਹੋ ਗਏ ਧੁੱਪ ਘੱਟ ਨਿਕਲੀ ਹੈ। ਤੇ ਪਲੀਜ਼ ਰਿਕੁਐਸਟ ਹੈ ਭੈਣਾਂ ਨੂੰ, ਵੀਡੀਓ ਦੇਖਿਆ ਕਰੋ ਵੱਧ ਤੋਂ ਵੱਧ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਇੱਕ ਆਪਣੇ ਆਰ ਕੇ ਨੰਬਰਦਾਰ ਬੁਟੀਕ ਨੂੰ ਸਬਸਕ੍ਰਾਈਬ ਕਰਕੇ ਉਸ ਚੈਨਲ ਦੇ ਉੱਪਰ ਸੋਹਣੇ ਸੋਹਣੇ ਸੂਟਾਂ ਦੇ ਵੀ ਆਰਡਰ ਲਿਆ ਕਰੋ। ਤੇ ਜੋ ਵੀ ਆਪਣੀ ਫੈਬਰਿਕ ਸ਼ਾਪ ਤੇ ਹੁੰਦਾ, ਆਪਾਂ ਤੁਹਾਨੂੰ ਉਹੀ ਦਿਖਾਉਂਦੇ ਆ। ਆਪਾਂ ਮਤਲਬ ਰੀਸੇਲਰ ਕੰਮ ਨਹੀਂ ਕਰਦੇ ਹੈਗੇ ਵੀ ਜੋ ਹਨਾ ਆਪਾਂ ਨੂੰ ਫੋਟੋ ਅੱਗੇ ਤੋਂ ਆ ਗਈਆਂ, ਉਸ ਦੀ ਆਪਾਂ ਵੀਡੀਓ ਪਾਤੀ, ਤੇ ਜਿਹੜਾ ਆਪਣੇ ਕੋਲ ਸ਼ਾਪ ਤੇ ਉੱਤੇ ਹੋਊਗਾ ਆਪਾਂ ਉਸ ਦੀ ਵੀਡੀਓ ਬਣਾਉਂਦੇ ਆ ਤੇ ਉਹੀ ਆਪਣੇ ਕੋਲ ਸ਼ਾਪ ਤੇ ਤੁਹਾਨੂੰ ਮਿਲ ਜੂਗਾ, ਠੀਕ ਹੈ ਜੀ। ਤੇ ਵੈਸੇ ਸਾਨੂੰ ਕਹਿ ਦਿੰਦੇ ਨੇ ਕਈ ਭੈਣਾਂ, ਕਿਉਂ ਟਾਈਮ ਖਰਾਬ ਕਰਦੇ ਹੋ ਵੀਡੀਓ, ਤਾਂ ਕੰਮ ਜਿਹੜਾ ਹੈਗਾ ਵੀ ਉਹ ਕਰ ਲਓ, ਪਰ ਟਾਈਮ ਤੇ ਬੈਨੀਫਿਟ ਹੈਗਾ ਜਿਹੜਾ ਅਸੀਂ ਖਰਾਬ ਕਰਦੇ ਹਾਂ। ਤੇ ਚਲੋ ਠੀਕ ਹੈ ਜੀ, ਹੁਣ ਆਪਾਂ ਜਾਂਦੇ ਹਾਂ ਦੁਕਾਨ ਤੇ, ਆਪਾਂ ਦਿਖਾਉਂਦੇ ਹਾਂ ਤੁਹਾਨੂੰ। ਆਪਾਂ ਅੱਜ ਇੱਕ ਸੂਟ ਵੀ ਵਰਕ ਕਰਨਾ ਕਿਸੇ ਭੈਣ ਦਾ ਪਸ਼ਮੀਨੇ ਦਾ, ਤੇ ਇੱਕ ਪਸ਼ਮੀਨੇ ਦਾ ਸੂਟ ਵਰਕ ਕਰਨ ਤੇ ਐਮਬ੍ਰੋਇਡਰੀ ਮਸ਼ੀਨ ਤੇ ਪੂਰਾ 1.5 ਤੋਂ 2 ਦਿਨ ਆਰਾਮ ਨਾਲ ਲੱਗ ਜਾਂਦੇ ਨੇ। ਮੈਨੂੰ ਲੱਗ ਜਾਂਦੇ ਨੇ ਕਿਉਂਕਿ ਕੰਮ ਵੀ ਹੋ ਜਾਂਦੇ ਨੇ। ਕੁਛ ਮੈਂ ਹਲੇ ਦੁਕਾਨ ਤੇ ਰੱਖਣੀ ਹੈ ਭੈਣ, ਕੋਈ ਹਲੇ ਮਿਲ ਨਹੀਂ ਰਹੀ। ਤੇ ਬਸ ਹੌਲੀ ਹੌਲੀ ਜੀ ਸੈਟਿੰਗ ਹੈ ਜਿਹੜੀ ਸਾਰੀ ਅੱਗੇ ਅੱਗੇ ਆਪਾਂ ਆਪਣੇ ਹਿਸਾਬ ਨਾਲ ਕਰ ਲਾਂਗੇ। ਜੀ ਆਪਾਂ ਤੁਹਾਡੇ ਨਾਲ ਗੱਲਾਂ ਕਰਦੇ ਕਰਦੇ ਸ਼ਾਪ ਤੇ ਪਹੁੰਚ ਗਏ। ਇੰਨਾ ਕੁ ਰਸਤਾ ਆਪਣੀ ਸ਼ਾਪ ਦਾ। ਹੁਣ ਇੱਥੇ ਧੁੱਪ ਆ ਗਈ ਆ, ਬਰਾਂਡੇ ਦੇ ਵਿੱਚ ਵੀ ਕੰਮ ਕੁਮ ਕਰ ਲੈਣੇ ਜੇ ਧੁੱਪੇ 'ਚ ਬੈਠਣਾ ਹੋਵੇ, ਪਰ ਐਂ ਵੀ ਹਲੇ ਇੱਕ ਦੋ ਕੁ ਕੰਮ ਅੰਦਰ ਓਪਨ ਆਪਾਂ ਸਵੇਰੇ ਕਰ ਦਿੰਦੇ ਆ ਤੇ ਕੰਮ ਨਿਬੇੜ ਕੇ ਫਿਰ ਆ ਜਾਂਦੇ ਹਾਂ ਦੁਕਾਨ ਤੇ। ਲਓ ਜੀ, ਇੱਕ ਆਪਣੇ ਕੋਲੇ ਨਾ ਪ੍ਰਿੰਟ ਸੂਟ ਆਏ ਨੇਗੇ ਏਕੇ ਟੈਕਸ ਦੇ, ਆਹ ਵਾਲੀਆਂ ਚੀਜ਼ਾਂ। ਇਹ ਵੀ ਸੂਟ ਬਹੁਤ ਸੋਹਣੇ ਨੇ, ਬਹੁਤ ਸੋਹਣੇ ਪ੍ਰਿੰਟ ਨੇ, ਨਵੀਂ ਜਿਹੀ ਚੀਜ਼ ਆ, ਅਲੱਗ ਜਿਹੀ ਕੁਛ।
ਲਓ ਜੀ, ਜਿਹੜਾ ਇਹ ਵਾਲਾ ਸੂਟ ਹੈ, ਇਹ ਵਾਲਾ ਸੂਟ ਕਰੇਵ ਦੇ ਉੱਪਰ ਰੈਡੀ ਹੋਇਆ ਕਿਸੇ ਕਸਟਮਰ ਦਾ ਤੇ ਇਹ ਵਾਲਾ ਹੈਗਾ 80 ਗ੍ਰਾਮ ਵਾਲੀ ਕਰੇਵ ਤੇ ਪ੍ਰੋਪਰ ਹੈਂਡ ਦਾ ਕੰਮ ਰਹੂਗਾ ਇਹਦੇ ਵਿੱਚ ਸਾਰਾ। ਇਹ ਵਾਲਾ ਸੂਟ ਆਪਾਂ ਰੈਡੀ ਕਰਤਾ, ਇਹਦਾ ਅੱਜ ਪਾਰਸਲ ਲਾਉਣ ਲੱਗੇ ਹਾਂ। ਤੇ ਚਲੋ ਜੀ, ਜੇ ਤੁਸੀਂ ਇਸ ਤਰ੍ਹਾਂ ਦੇ ਸੂਟ ਆਪਣੇ ਕੋਲੋਂ ਤਿਆਰ ਕਰਵਾਉਣਾ ਚਾਹੁੰਦੇ ਹੋ, ਇਹਦੀ ਫੁੱਲ ਡਿਟੇਲ ਜਾਣਨ ਦੇ ਲਈ ਪੂਰੀ ਵੀਡੀਓ ਤੁਹਾਨੂੰ ਮਿਲੂਗੀ RK Numberdar boutique channel ਦੇ ਉੱਪਰ। ਤੁਸੀਂ ਉਸ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰੋ। ਉਸ ਉੱਤੇ ਤੁਸੀਂ ਸਾਡੇ ਸੋਹਣੇ ਸੋਹਣੇ ਇਕੱਲੇ ਸਪੈਸ਼ਲ ਸੂਟਾਂ ਵਾਸਤੇ ਹੀ ਉਹ ਵਾਲਾ ਚੈਨਲ ਹੈਗਾ ਜੀ। ਉਹਤੇ ਤੁਹਾਨੂੰ ਸੂਟਾਂ ਦੀਆਂ ਵੀਡੀਓ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਤੁਹਾਨੂੰ ਦੇਖਣ ਨੂੰ ਮਿਲਣਗੇ। ਇਸ ਚੈਨਲ ਦੇ ਉੱਪਰ ਆਪਾਂ ਬਲੌਗ ਵੀ ਲੈ ਕੇ ਆਉਂਦੇ ਹਾਂ। ਪਲੀਜ਼ ਤੁਸੀਂ ਸਾਡੇ ਬਲੌਗ ਵੀ ਦੇਖਿਆ ਕਰੋ ਤੇ ਸੋਹਣੇ ਸੋਹਣੇ ਕਮੈਂਟ ਵੀ ਕਰਿਆ ਕਰੋ, ਸਾਨੂੰ ਹੌਸਲਾ ਦਿਆ ਕਰੋ, ਸਪੋਰਟ ਜ਼ਰੂਰ ਕਰੋ। ਤੇ ਚਲੋ ਜੀ, ਤੁਸੀਂ ਸਪੋਰਟ ਕਰਕੇ ਹੀ ਸਾਨੂੰ ਇੱਥੇ ਤੱਕ ਲੈ ਕੇ ਆਏ ਹੋ, ਅੱਗੇ ਵੀ ਤੁਸੀਂ ਲੈ ਕੇ ਆਉਣਾ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਹੁਣ ਆਪਾਂ ਪਾਰਸਲ ਸਰਦਾਰ ਜੀ ਨੂੰ ਫੜਾ ਤੇ ਹੁਣ ਆਪਾਂ ਦੁਕਾਨ ਦੇ ਵਿੱਚ ਸੂਟ ਵਰਕ ਕਰਦੇ ਹਾਂ, ਤੁਹਾਨੂੰ ਉਹ ਸੂਟ ਵੀ ਦਿਖਾਵਾਂਗੇ ਜਿਹੜਾ ਆਪਾਂ ਵਰਕ ਕਰਨ ਲੱਗੇ ਹਾਂ, ਠੀਕ ਹੈ ਜੀ। ਲਓ ਜੀ, ਇਹ ਹੈਗਾ ਹੈਂਡ ਵਰਕ ਸੂਟ। ਇਹਦੇ ਉੱਤੇ ਬਸ ਕੱਟ ਦਾਣਾ, ਸਿੱਪੀ ਮੋਤੀ ਦਾ ਕੰਮ ਆ ਜਿਹੜਾ ਸੂਟ ਇੱਕ ਸਿੰਪਲ ਜਿਹਾ ਤਿਆਰ ਹੋਊਗਾ। ਜੇ ਤੁਸੀਂ ਇਸ ਤਰ੍ਹਾਂ ਸਿੰਪਲ ਜਿਹੀ ਲੁੱਕ ਦੇਣਾ ਚਾਹੁੰਦੇ ਹੋ ਤਾਂ ਕਰਵਾ ਸਕਦੇ ਹੋ। ਧੰਨਵਾਦ।